ਅੱਜ 5 ਸਾਲ ਦੇ ਪੁੱਤ ਦਾ ਜਨਮ ਦਿਨ ਸੀ ਤੇ ਆਪਣੇ ਜਨਮਦਿਨ ਵਾਲੇ ਦਿਨ ਇਹ ਮਾਸੂਮ ਬੱਚਾ ਇਸ ਦੁਨੀਆ ਤੋਂ ਤੁਰ ਗਿਆ। ਬੜੀ ਹੀ ਬੇਰਹਿਮੀ ਦੇ ਨਾਲ, ਬੜੀ ਹੀ ਬੇਦਰਦ ਮੌਤ ਮਿਲੀ ਹੈ ਇਸ ਨੂੰ। ਤੜਫ ਤੜਫ ਕੇ ਇਸ ਦੀ ਜਾਨ ਗਈ, ਕਿਉਂਕਿ ਜਦੋਂ ਲੋਕਾਂ ਨੇ ਇਸ ਨੂੰ ਦੇਖਿਆ ਤਾਂ ਇਹਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ। ਸੰਗਰੂਰ ਜ਼ਿਲ੍ਹੇ ਦੇ ਨਜ਼ਦੀਕੀ ਪਿੰਡ ਅੰਦਾਨਾ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਇੱਕ ਗਰੀਬ ਪਰਿਵਾਰ ਦੇ ਵਿੱਚ ਪਿਓ ਪੁੱਤ ਦੀ ਇਕੱਠਿਆਂ ਦੀ ਹੀ ਜਾਨ ਚਲੀ ਗਈ। 6 ਅਗਸਤ ਨੂੰ ਆਪਣੇ 5 ਸਾਲਾ ਪੁੱਤਰ ਕਮਲਦੀਪ ਦੇ ਨਾਲ ਖੇਤਾਂ ਦੇ ਵਿੱਚ ਗਿਆ ਸੀ ਪਿਤਾ। ਪਤਾ ਲੱਗਿਆ ਕਿ ਮ੍ਰਿਤਕ ਗੁਰਮੁਖ ਸਿੰਘ ਸੀ, ਆਪਣੇ ਚਚੇਰੇ ਭਰਾ ਜਗਤਾਰ ਸਿੰਘ ਦੇ ਖੇਤ ਦੇ ਵਿੱਚ ਮਜ਼ਦੂਰੀ ਦਾ ਕੰਮ ਕਰਦਾ ਸੀ। ਖੇਤਾਂ ਵਿੱਚੋਂ ਘਾਹ ਕੱਢ ਕੇ ਮੋਟਰ ਤੇ ਹੱਥ ਪੈਰ ਧੋ ਰਿਹਾ ਸੀ ਕਿ ਗੁਰਮੁਖ ਸਿੰਘ ਦੇ ਕੋਲ ਉਸ ਦਾ ਪੁੱਤਰ ਭੱਜ ਕੇ ਆ ਗਿਆ। ਘਾਹ ਦੇ ਵਿੱਚ ਲੁਕਿਆ ਹੋਇਆ ਸੱਪ ਅਚਾਨਕ ਹੀ ਉੱਥੋਂ ਨਿਕਲਦਾ ਹੈ ਅਤੇ ਦੋਵਾਂ ਨੂੰ ਹੀ ਡੱਸ ਲੈਂਦਾ ਹੈ। ਦੋਵਾਂ ਨੇ ਇਸ ਨੂੰ ਆਮ ਕੀੜੇ ਦਾ ਡੰਗ ਸਮਝ ਕੇ ਘਰ ਆ ਕੇ ਕਿਸੇ ਨੂੰ ਵੀ ਨਹੀਂ ਦੱਸਿਆ ਤੇ ਰਾਤ ਨੂੰ ਸੌਂ ਗਏ। ਰਾਤ ਦੇ ਸਮੇਂ ਹੀ ਗੁਰਮੁਖ ਸਿੰਘ ਦੀ ਤਬੀਅਤ ਵਿਗੜਦੀ ਹੈ ਅਤੇ ਉਸਨੇ ਆਪਣੇ ਪੁੱਤ ਨੂੰ ਦੱਸਿਆ ਕਿ ਉਸ ਨੂੰ ਸੱਪ ਨੇ ਡੰਗ ਲਿਆ ਹੈ। ਸਵੇਰੇ ਦੋਵਾਂ ਨੂੰ ਖਨੌਰੀ ਦੇ ਇੱਕ ਨਿੱਜੀ ਹਸਪਤਾਲ ਲਿਜਾਇਆ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਹੀ ਪਿਤਾ ਪੁੱਤਰ ਨੇ ਦਮ ਤੋੜਿਆ। ਇਸ ਦੁਖਦਾਈ ਘਟਨਾ ਦੇ ਕਾਰਨ ਜਿੱਥੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ, ਉੱਥੇ ਹੀ ਗਰੀਬ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਪਿਆ। ਪਰਿਵਾਰਿਕ ਮੈਂਬਰ ਦੱਸ ਰਹੇ ਨੇ ਕਿ ਘਰ ਦੇ ਵਿੱਚ ਦੋ ਜਾਣੇ ਹੋਰ ਵੀ ਮੌਜੂਦ ਸੀ ਅਤੇ ਹੋ ਸਕਦਾ ਹੈ ਕਿ ਸੁੱਤੇ ਪਏ ਹੀ ਸਾਰੇ ਪਰਿਵਾਰ ਦੇ ਨਾਲ ਇਹ ਮਾੜੀ ਘਟਨਾ ਹੋਈ ਹੋਵੇ, ਕਿਉਂਕਿ ਉਹ ਵੀ ਜੇਰੇ ਇਲਾਜ ਨੇ।
ਅੱਛਾ, ਯਾਨੀ ਕਿ ਡਾਕਟਰਾਂ ਨੇ ਕਹਿਤਾ ਵੀ ਸੱਪ ਲੜਿਆ ਹੋਇਆ ਹੈ।
ਹਾਂਜੀ, ਉਹ ਕਲੀਅਰ ਨੇ।
ਕਲੀਅਰ ਨੇ।
ਤੇ ਉਹਦੀ ਮੁੰਡੇ ਦੀ ਜਿਹੜੀ ਘਰ ਦੀ ਹੈ, ਛੋਟੇ ਮੁੰਡੇ ਦੀ ਮੰਮੀ, ਉਹ ਵੀ ਐਡਮਿਟ ਹੈ ਉੱਥੇ ਜੀ। ਉਹ ਤੇ ਵੀ ਸ਼ੱਕ ਹੈ ਜੀ।
ਕੁੜੀ ਵੀ ਢਿੱਲੀ ਆ।
ਇੱਕ ਛੋਟੀ ਕੁੜੀ ਹੋਰ ਹੈ, ਉਹ ਤੇ ਵੀ।
ਕੁੜੀ ਕਿੰਨੇ ਕੁ ਸਾਲ ਦੀ ਹੈ?
ਉਹ ਹੈਗੀ 6-7 ਸਾਲ ਦੀ ਜੀ ਉਹ।
6 ਸਾਲ, ਮੁੰਡੇ ਤੋਂ ਵੱਡੀ ਯਾਨੀ ਕਿ।
ਹਾਂ, ਮੁੰਡੇ ਤੋਂ ਵੱਡੀ।
ਉਹ ਵੀ ਡਾਊਨ ਤੀ?
ਉਹ ਵੀ ਡਾਊਨ ਹੈ ਜੀ, ਉਹਦੀ ਮੰਮੀ ਵੀ ਡਾਊਨ ਹੈ ਜੀ, ਉਹ ਵੀ ਐਡਮਿਟ ਨੇ ਜੀ ਸੰਗਰੂਰ। ਹਾਂਜੀ, ਬੱਚੇ ਦੇ ਆਈ ਹੈ ਪਹਿਲਾਂ ਝੱਗ।
ਅੱਛਾ।
ਉਸ ਤੋਂ ਬਾਅਦ ਅਸੀਂ ਬੱਚੇ ਨੂੰ ਸੰਭਾਲਣ ਲੱਗ ਗਏ, ਉਸ ਤੋਂ ਬਾਅਦ ਬੱਚੇ ਦੇ ਡੈਡੀ ਦੇ ਮੂੰਹ ਚੋਂ ਆ ਗਿਆ ਉਸ ਤੋਂ ਬਾਅਦ ਫਿਰ ਬੱਚੇ ਦੇ ਡੈਡੀ ਦੇ ਮੂੰਹ ਚੋਂ ਝੱਗ ਆ ਗਿਆ ਸੀ, ਉਹਦਾ ਦਾਹ ਸੰਸਕਾਰ ਕਰਕੇ ਆਏ ਆ ਤੇ ਉਹਦਾ ਡੈਡੀ ਪੈ ਗਿਆ ਜੀ ਫਿਰ ਰਾਣਾ ਜੀ।
ਜਗੂੜ ਕਹਿੰਦੇ ਜਿਹਨੂੰ ਆਪਾਂ ਜਗੂੜ ਝੱਗ ਕਹਿੰਦੇ ਆ, ਉਹੀ।
ਠੀਕ ਹੈ।
ਫਿਰ ਉਹਨੂੰ ਰਾਣੇ ਨੂੰ ਲੈ ਗਏ ਆ ਸੰਗਰੂਰ, ਉੱਥੇ ਜਾਂਦੇ ਨੂੰ ਉਹ ਡਾਕਟਰਾਂ ਨੇ ਕਹਿਤਾ ਵੀ ਡੈੱਡ।
ਫਿਰ ਮਾਂ?
ਜੀ। ਫਿਰ ਉਸ ਤੋਂ ਬਾਅਦ ਘਰੇ ਆਏ ਆ ਤਾਂ ਉਹਦੀ ਮੰਮੀ ਦੇ ਮੂੰਹ ਚੋਂ ਝੱਗ ਆਉਣ ਲੱਗ ਗਿਆ ਜੀ।
ਅੱਛਾ।
ਫਿਰ ਇੱਕ ਛੋਟੀ ਗੁੜੀਆ ਹੈ, ਉਹ ਵੀ ਲਾ ਲਓ ਐਡਮਿਟ ਨਾਲ ਹੀ ਹੈ ਜੀ। ਸਾਨੂੰ ਉਹ ਤੇ ਵੀ ਸ਼ੱਕ ਹੈ ਵੀ ਸ਼ਾਇਦ ਉਹਦੇ ਵੀ ਮੂੰਹ ਲਾਇਆ।
ਸਾਰੇ ਬੱਚੇ ਪਾਏ ਹੋਣਗੇ ਨਾ ਬੈੱਡਾਂ ਤੇ।
ਠੀਕ ਹੈ।
ਸਾਰੇ ਇਕੱਠੇ, ਇਹ ਇਕੱਠਿਆਂ ਨੂੰ ਸੱਪ ਨੇ ਖਾਧਾ।
ਠੀਕ ਹੈ।
ਕੱਲੇ ਕੱਲੇ ਨੂੰ ਸੱਪ ਆ, ਇਹ ਕੱਲੇ ਕੱਲੇ ਨੂੰ ਲੜਿਆ ਸੁੱਤੇ ਪਏ ਨੂੰ।
ਤੇ ਇਹ ਤੁਸੀਂ ਦੱਸਦੇ ਹੋ ਵੀ ਛੱਤ ਤੋਂ ਡਿੱਗਿਆ?
ਹਾਂਜੀ, ਛੱਤ ਤੇ ਚੜ੍ਹ ਕੇ ਨਾ ਸਿੱਧਾ ਬੈੱਡਾਂ ਤੇ ਆਇਆ ਜੀ।
ਅੱਛਾ।
ਬੈੱਡਾਂ ਤੇ
ਡਿੱਗ ਸਕਦਾ ਸੱਪ, ਛੱਤ ਤੋਂ ਵੀ ਡਿੱਗ ਸਕਦਾ, ਪੱਕੀ ਗੱਲ ਹੈ, ਡਿੱਗ ਸਕਦਾ ਉੱਤੋਂ ਸੱਪ।
ਅੱਛਾ।
ਨੂੰ ਬੋਲ ਲਿਆ ਵੀ ਚਿੱਤ ਕੌਡੀਆ, ਇਹ ਪਦਮ ਤੇ ਖੜੱਪੇ ਸੱਪ ਦੀ ਜਿਣਸ ਚੋਂ ਹੁੰਦਾ ਹੈ।
ਖਤਰਨਾਕ ਹੁੰਦਾ ਹੈ?
ਬਹੁਤ ਹੀ ਜ਼ਹਿਰੀਲਾ ਸੱਪ, ਬਹੁਤ ਹੀ। ਜਿੰਨਿਆਂ ਨੂੰ ਇਹ ਸੱਪ ਨੇ ਗੇੜਾ ਦੇ ਦੇ ਕੇ ਵੱਢਿਆ, ਗੇੜਾ ਦੇ ਦੇ ਕੇ ਖਾਧਾ।
ਅੱਛਾ।
ਸਾਰਿਆਂ ਨੂੰ ਇਹਨੂੰ।
ਕਿਉਂ ਸੁੱਤੇ ਪਏ ਸੀ, ਨੀਂਦ 'ਚ ਨਹੀਂ ਪਤਾ ਲੱਗਿਆ ਉਹਨਾਂ ਨੂੰ ਵੀ ਕੀ ਚੀਜ਼ ਵੱਢ ਰਹੀ ਹੈ, ਕੀ ਨਹੀਂ ਵੱਢ ਰਹੀ। ਸੁੱਤਿਆ ਤੇ ਮਰਿਆ ਬੰਦਾ ਇੱਕ ਬਰਾਬਰ ਗਾ।
ਠੀਕ ਹੈ।
ਗੇੜਾ ਦੇ ਦੇ ਕੇ ਇਹਨੂੰ ਕੱਲੇ ਕੱਲੇ ਨੂੰ ਸੱਪ ਨੇ ਇਹਨਾਂ ਨੂੰ ਖਾਧਾ ਇਸਨੇ।
ਤੇ ਜਿਹੜੇ ਇਹਦੇ ਦੰਦ ਹੁੰਦੇ ਨੇ, ਜਿਵੇਂ ਦੂਏ ਸੱਪ ਆਪਾਂ ਦੇਖਦੇ ਆ, ਕੋਬਰਾ ਜਾਂ ਹੋਰ, ਓਡੇ ਓਡੇ ਹੁੰਦੇ ਨੇ ਕਿ ਛੋਟੇ ਹੁੰਦੇ ਨੇ?
ਨਹੀਂ, ਵੱਡੇ ਸੱਪ ਦੇ ਵੱਡੇ ਦੰਦ ਨੇ। ਜਿਹੜਾ ਇਹ ਛੋਟਾ ਕੁ ਸੱਪ ਹੈ ਨਾ, ਐਡਾ ਕੁ ਤੇ ਇੰਨਾ ਕੁ, ਇਹਦੇ ਵੀ ਦੰਦ ਤਾਂ ਪੂਰੇ ਹੀ ਨਾ।
ਠੀਕ ਹੈ।
ਦੰਦ ਪੂਰੇ ਹੀ ਨਾ। ਜੈ ਜ਼ਹਿਰੀਲਾ ਬਹੁਤ ਹੁੰਦਾ ਇਹ।
ਠੀਕ ਹੈ ਜੀ।
ਹਾਂ, ਬਹੁਤ ਜ਼ਹਿਰੀਲਾ ਸੱਪ ਇਹ।
ਨਾ NRI ਜੁੜੇ ਹੋਏ ਨੇ ਬਾਹਰਲੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਹ ਪਰਿਵਾਰ ਦਾ ਇੱਕ ਰੂਮ ਪਲੱਸ ਬਾਥਰੂਮ ਜੋ ਜ਼ਰੂਰੀ ਆ ਅੱਜ ਦੇ ਟਾਈਮ, ਇਹ ਚੀਜ਼ਾਂ ਬਣਾਈਆਂ ਜਾਣ। ਬਹੁਤੀ ਜੇ ਇੱਟਾਂ ਪਈਆਂ ਨੇ, 1.25 ਲੱਖ ਰੁਪਈਆ ਡੂਢ ਦੇ ਵਿੱਚ ਸਰ ਜੂਗਾ ਮੇਰੇ ਹਿਸਾਬ ਨਾਲ ਲੈਂਟਰ ਪਾਤੇ। ਇਹਦਾ ਇੰਨੀ ਦਾ NRI ਪਰ ਹੈਲਪ ਦਰਦਨ ਬਾਤੀ ਪਿੰਡ ਦਰਦੂ ਬਾਤੀ ਸਰਤਾਰਾ ਦਰਦਨ। ਧੰਨਵਾਦ।